ਥੋੜ੍ਹਾ ਥੋੜ੍ਹਾ ਉਪਰਾਲਾ ਕਰਕੇ ਇਹ ਦਿਹਾੜੇ ਮਨਾਉਂਦੇ ਰਹੀਏ ਤੇ ਗੁਰੂ ਘਰ ਨਾਲ ਜੁੜੇ ਰਹੀਏ ਤੇ ਗੁਰੂਆਂ ਨੂੰ ਯਾਦ ਕਰਦੇ ਰਹੀਏ, ਇੰਨਾ ਹੀ ਬਹੁਤ ਹੈ। ਕਿਉਂਕਿ ਕਲਯੁਗੀ ਜੀਵ ਬੜਾ ਅੱਗੇ ਤੁਰ ਗਿਆ ਹੈ। ਜਿਹੜੀ ਗੁਰੂਆਂ ਦੀ ਸੋਚ ਹੈ ਬੜੀ ਪਿੱਛੇ ਰਹਿ ਗਈ ਹੈ। ਗੁਰਬਾਣੀ ਦੀ ਸੋਚ ਗੁਰੂਆਂ ਨੇ ਕੀ ਘਾਲਣਾ ਘਾਲੀ ਹੈ, ਕੀ ਉਹਨਾਂ ਦੀ ਨੇਕ ਸੋਚ ਸੀ, ਉਹ ਬੜੀ ਪਰੇ ਰਹਿ ਗਈ ਹੈ। ਕਲਯੁਗੀ ਜੀਵ ਉਹਦਾ ਰਾਹ ਅਲੱਗ ਹੈ, ਉਹ ਦੌੜਿਆ ਜਾ ਰਿਹਾ ਹੈ, ਉਹਨੂੰ ਕੋਈ ਪਕੜ ਨਹੀਂ ਸਕਦਾ। ਇਸ ਕਰਕੇ ਇਸ ਕਲਯੁਗ ਦੇ ਅੰਦਰ ਨਾਮ ਜਪਣਾ ਬਹੁਤ ਔਖਾ ਹੈ। ਸਭ ਤੋਂ ਔਖੀ ਗੱਲ ਕੀ ਹੈ, ਕੀ ਚੀਜ਼ ਹੈ, ਪੁੱਛੋ ਤੇ ਕਹਿੰਦੇ ਨੇ ਭਾਈ ਗੁਰੂ ਦਾ ਨਾਮ ਜਪਣਾ ਬੜਾ ਔਖਾ ਹੈ। ਇਸ ਕਰਕੇ ਬੇਨਤੀ ਹੈ ਕਿ ਤੁਸੀਂ ਜੋ ਦਿਹਾੜੇ ਮਨਾਉਂਦੇ ਹੋ, ਘੱਟੋ ਘੱਟ ਉਹਨਾਂ ਨੂੰ ਚੰਗੀ ਤਰ੍ਹਾਂ ਪੂਰੀ ਸ਼ਰਧਾ ਭਾਵਨਾ ਦੇ ਨਾਲ ਆਪਾਂ ਮਿਲ ਜੁਲ ਕੇ ਮਨਾਇਆ ਕਰੀਏ। ਬਹੁਤ ਵਿਚਾਰਾਂ ਨੇ ਜੋ ਗੁਰੂ ਮਹਾਰਾਜ ਕਿਰਪਾ ਸਾਡੇ ਤੇ ਕਰਦੇ ਨੇ। ਅਥਾਹ ਬਾਣੀ ਦਾ ਸਮੁੰਦਰ ਹੈ ਤੇ ਸਭ ਤੋਂ ਵੱਧ ਬਾਣੀ ਗੁਰੂ ਅਰਜਨ ਦੇਵ ਮਹਾਰਾਜ ਜੀ ਲਿਖਤ ਹੈ ਤੇ ਉਹਨਾਂ ਨੇ ਥਾਪੜਾ ਦੇ ਕੇ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਗ੍ਰੰਥ ਸਾਹਿਬ ਤੋਂ ਗੁਰੂ ਗ੍ਰੰਥ ਸਾਹਿਬ ਜੀ ਆਪਾਂ ਜੀ ਨੂੰ ਦਿੱਤੇ ਨੇ। ਗੁਰੂ ਦਾ ਜੋ ਹੁਕਮ ਹੋਇਆ ਹੈ ਉਹ ਆਪਾਂ ਰੋਜ਼ ਸਰਵਣ ਕਰਦੇ ਹਾਂ ਤੇ ਉਹਦੇ ਆਧਾਰ ਤੇ ਆਪਾਂ ਜ਼ਿੰਦਗੀ ਕੱਢਣੀ ਹੈ। ਇਹੀ ਗੁਰੂ ਹੈ ਆਪਣਾ, ਜਿੱਥੇ ਮਰਜ਼ੀ ਚਲੇ ਜਾਓ, ਕਿੱਥੇ ਪਾਰ ਉਤਾਰਾ ਨਹੀਂ ਹੋਣਾ ਭਾਈ, ਮੁੜ ਕੇ ਇੱਥੇ ਹੀ ਆਉਣਾ ਪੈਣਾ ਹੈ। ਇਸ ਕਰਕੇ ਸੱਚੇ ਪਾਤਸ਼ਾਹ ਸਾਡੇ ਤੇ ਵੀ ਕਿਰਪਾ ਕਰਨ। ਕਹਾਣੀਆਂ, ਕਥਾ, ਇਤਿਹਾਸ, ਵਿਚਾਰ ਤਾਂ ਬਹੁਤ ਨੇ, ਪਰ ਗੁਰੂ ਸਾਡੇ ਤੇ ਇੰਨੀ ਕੀ ਕਿਰਪਾ ਕਰੇ ਕਿ ਜੋ ਅਸੀਂ ਗੁਰੂ ਘਰ ਨਾਲ ਜੁੜੇ ਰਹੀਏ। ਆਉਣ ਵਾਲੇ ਸਮੇਂ ਦੇ ਅੰਦਰ ਬੜਾ ਬਦਲਾਅ ਆ ਰਿਹਾ ਹੈ ਬੱਚਿਆਂ ਦੇ ਵਿੱਚ, ਆਪ ਜੀ ਵੇਖ ਰਹੇ ਹੋ। ਕਹਿੰਦੇ ਕਲਯੁਗ ਦਾ ਪ੍ਰਭਾਵ ਬਹੁਤਾ ਪਿਆ ਹੈ ਤੇ ਕਲਯੁਗ ਦਾ ਪ੍ਰਭਾਵ ਤੇ ਕਲਯੁਗ ਬਹੁਤ ਪਾਵਰਫੁੱਲ ਹੈ। ਤੇ ਜੋ ਕਲਯੁਗ ਦਾ ਪ੍ਰਭਾਵ ਹੈ ਕਿਵੇਂ ਪਤਾ ਲੱਗੇਗਾ ਵੀ ਕਲਯੁਗ ਬੜਾ ਭਿਆਨਕ ਆ ਰਿਹਾ ਸਮਾਂ, ਕਿਵੇਂ ਉਹ ਉਵੇਂ ਪਤਾ ਲੱਗੇਗਾ। ਮਹਾਂਪੁਰਸ਼ਾਂ, ਸੰਤਾਂ, ਗੁਰੂਆਂ ਨੇ ਇੱਕ ਬਚਨ ਕੀਤਾ ਸੀ ਕਿ ਜਦੋਂ ਇੱਕ ਲੜਕੀ ਆਪਣਾ ਵਰ ਖੁਦ ਲੱਭੇ, ਉਦੋਂ ਸਮਝ ਲੈਣਾ ਕਲਯੁਗ ਪੂਰੇ ਜ਼ੋਰਾਂ ਤੇ ਹੈ। ਬਸ ਹੁਣ ਤੁਸੀਂ ਆਪ ਹੀ ਜਾਣੂ ਹੋ, ਵੇਖ ਲਓ ਜ਼ਮਾਨਾ, ਇਹ ਸਮਾਂ, ਇਹ ਕਲਯੁਗ ਕਿੰਨਾ ਭਿਆਨਕ ਆ ਰਿਹਾ, ਕਿੰਨਾ ਬਦਲਾਅ ਆ ਰਿਹਾ। ਕਹਿੰਦੇ ਜਦੋਂ ਲੜਕੀ ਆਪਣਾ ਵਰ ਖੁਦ ਲੱਭੇਗੀ, ਇਹ ਕਲਯੁਗ ਪਹਿਲਾਂ ਸਮੇਂ ਦੇ ਵਿੱਚ ਵੀ ਹੁੰਦਾ ਸੀ ਜਦੋਂ ਵਰ ਚੁਣਿਆ ਜਾਂਦਾ ਸੀ, ਪਰ ਉਹ ਆਪਣੇ ਮਾਤਾ ਪਿਤਾ ਦੇ ਹੁਕਮ ਦੇ ਨਾਲ ਚੁਣਿਆ ਜਾਂਦਾ ਸੀ। ਪਰ ਹੁਣ ਕਲਯੁਗ ਦਾ ਭਿਆਨਕ ਸਮਾਂ ਉਹ ਆ ਚੁੱਕਿਆ ਹੈ ਆਪਣੇ ਤੇ। ਉਹਨੂੰ ਆਪਾਂ ਕਿਵੇਂ ਹੰਢਾਉਣਾ ਹੈ, ਕਿਵੇਂ ਉਹ ਤੋਂ ਦੂਰ ਹੋਣਾ ਹੈ, ਕਿਵੇਂ ਆਪਾਂ ਨਿਕਲਣਾ ਹੈ ਇਸ ਕਲਯੁਗੀ ਸੰਸਾਰ ਦੇ ਵਿੱਚੋਂ ਤੇ ਕਲਯੁਗ ਤੋਂ ਕਿਵੇਂ ਬਚਣਾ ਹੈ, ਉਹ ਗੁਰੂ ਮਹਾਰਾਜ ਹਰ ਕਦਮ ਕਦਮ ਤੇ ਆਪਾਂ ਨੂੰ ਸਿੱਖਿਆ ਦੇ ਰਹੇ ਨੇ ਗੁਰਬਾਣੀ ਰਾਹੀਂ। ਤੇ ਗੁਰਬਾਣੀ ਰਾਹੀਂ ਮੰਨ ਕੇ ਆਪਾਂ ਤੁਰੇ ਚੱਲੀਏ, ਥੋੜ੍ਹਾ ਥੋੜ੍ਹਾ ਵੀ ਗੁਰੂ ਜੋ ਸਾਨੂੰ ਹੁਕਮ ਕਰਦੇ ਨੇ ਗੁਰਬਾਣੀ ਰਾਹੀਂ ਤੁਰੇ ਚੱਲੀਏ ਤੇ ਜੀਵਨ ਸੌਖਾ ਹੋ ਜਾਏਗਾ, ਤੁਹਾਡਾ ਜ਼ਿੰਦਗੀ ਬਤੀਤ ਕਰਨੀ ਥੋੜ੍ਹੀ ਜਿਹੀ ਆਸਾਨ ਹੋ ਜਾਏਗੀ। ਅਸੀਂ ਆਪਣੇ ਆਪ ਆਪਾਂ ਦੁੱਖ ਪਾਲਦੇ ਹਾਂ। ਇਸ ਕਰਕੇ ਸੱਚੇ ਪਾਤਸ਼ਾਹ ਸਾਡੇ ਤੇ ਕਿਰਪਾ ਕਰਨ ਕਿ ਇਸੇ ਤਰ੍ਹਾਂ ਹੀ ਗੁਰਬਾਣੀ ਦੀ ਸਿੱਖਿਆ ਲੈ ਕਰਕੇ ਤੇ ਗੁਰੂਆਂ ਨੂੰ, ਸ਼ਹੀਦੀਆਂ ਨੂੰ, ਉਹਨਾਂ ਸ਼ਹਾਦਤਾਂ ਨੂੰ ਯਾਦ ਕਰਕੇ ਆਪਾਂ ਮਨਾਉਂਦੇ ਰਹੀਏ ਤੇ ਆਪਾਂ ਇਹਨਾਂ ਚੀਜ਼ਾਂ ਤੋਂ, ਇਹਨਾਂ ਘਟਨਾਵਾਂ ਤੋਂ ਬਚੇ ਰਹੀਏ। ਬਸ ਗੁਰੂ ਸਾਡੇ ਤੇ ਇਹੀ ਕਿਰਪਾ ਕਰਨ। ਹੁਣ ਦੇਗ ਵਰਤੇਗੀ ਭਾਈ, ਤੇ ਠੰਡੇ ਮਿੱਠੇ ਜਲ ਤਿਆਰ ਨੇ, ਸਭ ਨੇ ਛਕ ਕੇ ਜਾਣਾ ਹੈ ਭਾਈ। ਪਹਿਲਾਂ ਬੜੇ ਪਿਆਰ ਸਤਿਕਾਰ ਨਾਲ ਛਕਣਾ ਹੈ, ਫਿਰ ਜਿਵੇਂ ਅੱਗੇ ਬਚੇਗਾ ਉਵੇਂ ਆਪੇ ਆਪੋ ਆਪਣੇ ਜੋ ਆਪਾਂ ਹੁਕਮ ਹੋਏਗਾ ਸੰਗਤਾਂ ਦਾ ਆਪਾਂ ਆਵਾਜ਼ ਲਾਵਾਂਗੇ, ਫਿਰ ਘਰਾਂ ਨੂੰ ਲਿਜਾਣਾ ਭਾਈ। ਪਹਿਲਾਂ ਬੜੇ ਪਿਆਰ ਸਤਿਕਾਰ ਨਾਲ ਸਭ ਨੇ ਜੋ ਠੰਡਾ ਮਿੱਠਾ ਜਲ ਸੇਵਾਦਾਰਾਂ ਵੱਲੋਂ ਤਿਆਰ ਕੀਤਾ ਛਕਣਾ ਹੈ ਭਾਈ। ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਪੋ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।